ਅੱਜ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਰਿੰਦਰ ਸਿੰਘ ਜੀ ਸਰਦਾਰ ਮੇਜਰ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਜਿਨ੍ਹਾਂ ਦੀ ਪ੍ਰੇਰਣਾ ਸਦਕਾ ਸਾਡੇ ਵੀਰ ਸਰਦਾਰ ਹਰਦੀਪ ਸਿੰਘ ਜੀ ਗਿੱਲ ਸਾਹਿਬ ਹਲਕਾ ਅਚਾਰ ਜੰਡਿਆਲਾ ਗੁਰੂ ਦੀ ਰਹਿਨਮਾਈ ਹੇਠ ਅੱਜ ਨਗਰ ਮੁੱਚਲ ਦੇ ਵਿੱਚ ਸੈਂਕੜਿਆਂ ਦੇ ਪਰਿਵਾਰ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਸ਼ਾਮਲ ਹੋਏ ਨੇ ਮੈਂ ਜਿੱਥੇ ਜ਼ਿਲ੍ਹਾ ਅਮਰਸਰ ਅਧਿਆਤ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਉਨਾ ਸਾਰੇ ਹੀ ਪਰਿਵਾਰਾਂ ਦਾ ਸਰਦਾਰ ਮੇਜਰ ਸਿੰਘ ਤੇ ਨਰਿੰਦਰ ਸਿੰਘ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਜਿੱਥੇ ਧੰਨਵਾਦ ਕਰਦਾ ਤੇ ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਇਹਨਾਂ ਵੀਰਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਜਿੱਥੇ ਪਾਰਟੀ ਦੇ ਵਿੱਚ ਇਹਨਾਂ ਦਾ ਪੂਰਾ ਇੱਜ਼ਤ ਮਾਣ ਹੋਊਗਾ ਉੱਥੇ ਪਾਰਟੀ ਦੇ ਵਿੱਚ ਇਹਨਾਂ ਨੂੰ ਜ਼ਿੰਮੇਵਾਰੀ ਵੀ ਦਿੱਤੀ ਜਾਊਗੀ ਇਹਨਾਂ ਨੂੰ ਬਣਦੀ ਯੋਗ ਥਾਂ ਜਿਹੜੀ ਆ ਉਹ ਦਿੱਤੀ ਜਾਊਗੀ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਯੋਗ ਨੀਤੀਆਂ ਕਰਕੇ ਸਕੀਮਾਂ ਕਰਕੇ ਅੱਜ ਬੜੀ ਵੱਡੀ ਗਿਣਤੀ ਚ ਲੋਕ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਗੁਰੂ ਕਿਰਪਾ ਕਰੇ ਲੋਕਾਂ ਨੇ ਮਨ ਬਣਾ ਲਿਆ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਬਣਾਉਣੀ ਜੀ ਜੀ ਆਪਣੇ ਸੈਂਟਰ ਸਰਕਾਰ ਵੱਲੋਂ ਜਿੰਨੀਆਂ ਲੋਕਾਂ ਨੂੰ ਵੀ ਲੋਕਾਂ ਨੂੰ ਸੁਭਦਵਾ ਮੈਰੀਆਂ ਉਹਨਾਂ ਤੱਕ ਪਹੁੰਚ ਨਹੀਂ ਹੋ ਰਹੀ ਉਹ ਇਸੇ ਕਰਕੇ ਨਹੀਂ ਹੋ ਰਹੀ ਕਿ ਕਮੀ ਉਦੋਂ ਰਹਿ ਜਾਂਦੀ ਆ ਕਿ ਜਦੋਂ ਇੱਥੇ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਆ ਉਹ ਨਹੀਂ ਚਾਹੁੰਦੇ ਕਿ ਸਾਰੀਆਂ ਜਿਹੜੀਆਂ ਮੋਦੀ ਸਾਹਿਬ ਸਹੂਲਤਾਂ ਭੇਜ ਰਹੇ ਨੇ ਇਹਨਾਂ ਲੋਕਾਂ ਤੱਕ ਸਹੀ ਤਰੀਕੇ ਨਾਲ ਪਹੁੰਚਣ ਮੋਦੀ ਸਾਹਿਬ ਦੀ ਬੱਲੇ ਬੱਲੇ ਹੋਵੇ ਇਸੇ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣਾਓ ਤਾਂ ਕਿ ਸਾਨੂੰ ਇਹ ਜਿਹੜੀਆਂ ਸੁੱਖ ਸਹੂਲਤਾਂ ਨੇ ਇਹ ਸਹੀ ਤਰੀਕੇ ਨਾਲ ਮਿਲ ਸਕਣ ਆਪ ਦਾ ਸ਼ਿਵਤ ਜਾਨ ਨਸ਼ਾ ਕਿਨੇ ਹੈ ਜਿਹੜੇ ਵੇਚਣ ਵਾਲੇ ਨਸ਼ੇ ਉਹ ਬਾਹਰ ਹੁੰਦੇ ਪਏ ਜਿਹੜੇ ਕਰਨ ਵਾਲੇ ਨਸ਼ੇ ਉਹਨਾਂ ਨੂੰ ਜਿੱਲਾ ਵੀ ਸੁੱਟ ਕੇ ਬੱਚੇ ਪਾ ਪਾ ਕੇ ਸਿੱਧਾ ਜਾ ਰਿਹਾ ਹੈ ਕੀ ਕਰਨ ਇਹ ਵੀ ਥਲ ਤਾਂ ਹੀ ਪੈਣੀ ਹੈ ਜੇ ਮੈਂ ਹੁਣੇ ਬੋਲ ਕੇ ਹਟਿਆ ਕਿ ਸਾਡੇ ਲਾਗੇ ਗੁਮਾਂਡ ਸੂਬਾ ਜੁਪੀ ਆ ਜਿੱਥੇ ਕਿ ਨਸ਼ਿਆਂ ਦਾ ਬੜਾ ਬੋਲਬਾਲਾ ਸੀ ਗੁੰਡਾਗਰਦੀ ਸੀ ਪਤਾ ਨਹੀਂ ਕਿੰਨੇ ਕੁ ਗਲਤ ਕੰਮ ਉੱਥੇ ਹੁੰਦੇ ਸੀ ਅੱਜ ਜੇ ਸਭ ਤੋਂ ਸੇਫ ਸਟੇਟ ਸਮਝੀ ਜਾਂਦੀ ਆ ਤੇ ਉਹ ਜੁਪੀ ਸਮਝੀ ਜਾਂਦੀ ਆ ਕਿਉਂਕਿ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਸੋ ਮੈਂ ਦੁਬਾਰਾ ਫੇਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਇੱਥੇ ਨਸ਼ਿਆਂ ਨੂੰ ਠੱਲ ਤਾਂ ਹੀ ਪੈਣੀ ਆ ਇਹ ਗੁੰਡਾਗਰਦੀ ਪੰਜਾਬ ਦੇ ਵਿੱਚੋਂ ਤਾਂ ਹੀ ਖਤਮ ਹੋਣੀ ਆ ਇੱਥੇ ਤਾਂ ਹੀ ਅਮਨ ਸ਼ਾਂਤੀ ਆ ਸਕਦੀ ਆ ਜੇ ਇੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ ਇਹ ਪਿੰਡਾਂ ਵਿੱਚ ਚੱਲੀ ਕੀਤੀ ਗਈ ਹੈ ਕਿੰਨੇ ਪਰਿਵਾਰ ਜੀਪੀ ਦੇ ਸਮਰਥਨ ਦੇ ਕੀ ਚੰਗਾ ਅੱਜ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਸਮੁੱਚੇ ਪੰਜਾਬ ਵਿੱਚ ਵੱਡਾ ਹੰਗਾਰਾ ਮਿਲ ਰਿਹਾ ਉਹ ਵੀ ਪਿੰਡਾਂ ਵਿੱਚ ਤੇ ਅੱਜ ਹਲਕਾ ਝੰਡੇ ਵਾਲਾ ਗਰੂ ਵਿਖੇ ਪਿੰਡ ਮੁਸ਼ਲ ਤੇ ਤੁਸੀਂ ਗਿਣਤੀ ਪੁਰਸ਼ੀ ਗਿਣਤੀ ਤੇ ਹੋ ਹੀ ਨਹੀਂ ਸਕਦੀ ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਪ੍ਰਧਾਨ ਮੰਤਰੀ શ્રી ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਜਿਹੜੇ ਗਰੀਬ ਲੋਕਾਂ ਵਾਸਤੇ ਲੋਕਾਂ ਦੀ ਭਲਾਈ ਵਾਸਤੇ ਜਿਹੜੀਆਂ ਸਕੀਮਾਂ ਉਹਨਾਂ ਵੱਲੋਂ ਚਲਾਈਆਂ ਜਿਹੜੀਆਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਤੇ ਸਮੁੱਚੇ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੇ ਪੱਖ ਵਿੱਚ ਜਿਹੜੀ ਹਵਾ ਚੱਲ ਰਹੀ ਹੈ ਪਿੰਡਾਂ ਵਿੱਚ ਵੀ ਖਾਸ ਕਰਕੇ ਲੋਕਾਂ ਦਾ ਗਰੀਬ ਭਾਈਚਾਰੇ ਦਾ ਜਿਹੜਾ ਝੁਕਾ ਭਾਰਤੀ ਜਨਤਾ ਪਾਰਟੀ ਵਿੱਚ ਹੋ ਰਿਹਾ ਉਹਨਾਂ ਵਿੱਚ ਹੋ ਰਿਹਾ ਤੇ ਆਉਣ ਵਾਲੀ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਵੱਡੇ ਫਰਕ ਨਾਲ ਜਿੱਤ ਕੇ ਪੰਜਾਬ ਵਿੱਚ ਸਰਕਾਰ ਬਣਾਏਗੀ ਤੇ ਜਿਹੜੀਆਂ ਪਾਰਟੀਆਂ ਨੇ ਲੋਕਾਂ ਨਾਲ ਝੂਠੇ ਵਾਦੇ ਕੀਤੇ ਜਾਂ ਆਪਣਾ ਨਸ਼ਿਆਂ ਦੇ ਨਾਂ ਤੇ ਤਿਆਂ ਭੈਣਾ ਨੂੰ ਜਿਹੜਾ 100000 ਰੁਪਇਆ ਦੇਂਦਾ ਨਾ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਉਹ ਗੁੰਮਰਾਹ ਕਰਕੇ ਉਹਨਾਂ ਦੀਆਂ ਭਾਵਨਾਵਾਂ ਨੇ ਖਿਲਵਾੜ ਕੀਤਾ ਉਹ ਲੋਕ ਸਬਕ ਸਿਖਾਉਣ ਵਾਸਤੇ ਅੱਜ 2027 ਦੇ ਵਿਧਾਨ ਸਭਾ ਚ ਉਹਨਾਂ ਦੀ ਵੇਟ ਕਰ ਰਹੇ ਬੇਸਬਰੀ ਨਾਲ ਪੰਜਾਬ ਵਿੱਚ ਬੀਜੇਪੀ ਸਰਕਾਰ ਬੰਦੀ ਹੈ ਕਿਹੜੇ ਕਿਹੜੇ ਪੈਦ ਦੇ ਤਰ੍ਹਾਂ ਦੇ ਮੁੱਦੇ ਸੀ ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਬਣਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਹੋਊਗਾ ਨਸ਼ਿਆਂ ਤੇ ਜਿਹੜਾ ਗੈਂਗਸਟਰਵਾਦ ਉਹਨੂੰ ਖਤਮ ਕਰਨਾ ਕਿਉਂਕਿ ਸਭ ਤੋਂ ਵੱਡੀ ਅੱਜ ਦੀ ਸਮੱਸਿਆ ਪੰਜਾਬ ਵਿੱਚ ਨਸ਼ਿਆ ਤੇ ਗੈਂਗਸਟਰਵਾਦੀ ਅੱਜ ਕੋਈ ਵੀ ਲੋਕ ਕੋਈ ਵੀ ਅਮੀਰ ਗਰੀਬ ਕੋਈ ਵੀ ਆਪਣੇ ਆਪ ਨੂੰ ਸੁਰੱਖਿਆਤ ਨਹੀਂ ਮਹਿਸੂਸ ਕਰ ਰਿਹਾ ਕਿਉਂਕਿ ਪੰਜਾਬ ਵਿੱਚ ਜਿੰਨੀ ਗੁੰਡਾਗਰਦੀ ਵਧ ਗਈ ਆ ਜਿੰਨਾ ਨਸ਼ਾ ਵਧ ਗਿਆ ਇਹਦੇ ਨਾਲ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਾਵਾ ਡੋਲ ਹੋ ਚੁੱਕੀ ਆ ਤੇ ਇਹਦਾ ਇੱਕੋ ਇੱਕ ਹੱਲ ਭਾਰਤੀ ਜਨਤਾ ਪਾਰਟੀ ਕੋਲ ਆ ਕਿਉਂਕਿ ਯੂਪੀ ਵਰਗੀ ਏਡੀ ਵੱਡੀ ਸਟੇਟ ਵਿੱਚ ਜੇ ਭਾਰਤੀ ਜਨਤਾ ਪਾਰਟੀ ਨੇ ਉੱਥੇ ਕਾਨੂੰਨ ਦਾ ਰਾਜ ਸਥਾਪਿਤ ਕੀਤਾ ਤੇ ਪੰਜਾਬ ਵਿੱਚ ਵੀ ਕਾਨੂੰਨ ਦਾ ਰਾਜ ਸਥਾਪਿਤ ਕਰਨ ਲਈ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਲਿਆਉਣਾ ਲੋਕਾਂ ਦੀ ਹੁਣ ਮੁੱਖ ਲੋੜ ਬਣ ਗਈ ਆ ਮੰਗ ਬਣ ਗਈ ਤੇ ਲੋਕ ਵੀ ਹੁਣ ਮਹਿਸੂਸ ਕਰਨ ਲੱਗੇ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਸਮੱਸਿਆਵਾਂ ਵਿੱਚੋਂ ਕੱਢ ਸਕਦੀ ਆ ਪੰਜਾਬ ਦਾ ਨੌਜਵਾਨ ਵਰਗ ਪੜ ਲੈ ਕੇ ਜਿਹੜੇ ਅੱਧਾੜੀਆਂ ਨੂੰ ਦਾ ੱੱਕੇ ਖਾ ਰਿਆ ਉਹਦੇ ਵਾਸਤੇ ਵੀ ਜਿਹੜੀਆਂ ਦੂਜੀਆਂ ਰਵਾਈਟ ਦੀਆਂ ਪਾਰਟੀਆਂ ਉਹ ਜ਼ਿੰਮੇਵਾਰ ਤੇ ਭਾਰਤੀ ਜਨਤਾ ਪਾਰਟੀ ਨੌਜਵਾਨਾਂ ਨੂੰ ਪਹਿਲ ਦੇ ਰਾਹਤ ਤੇ ਜਿਹੜਾ ਰੋਜ਼ਗਾਰ ਮਹਾਂ ਕਰਵਾਉਣ ਵਾਸਤੇ ਵੱਡੇ ਉਪਰਾਲੇ ਕਰੇ